ਕੀ ਹਾਲ ਭੈਣਾ?
ਠੀਕ ਹੈ, ਕੀ ਹਾਲ ਹੈ ਸੁਪਰਸਟਾਰ?
ਕੱਲ ਸੁਪਰਸਟਾਰ ਆ ਸੀ, ਕੱਲ ਸੁਪਰਸਟਾਰ।
ਤੂੰ ਤਾਂ ਨੈਟ ਤੇ ਵੀਡੀਓ ਹੀ ਬੜੀਆਂ ਪਾਉਂਦੇ ਜੇ।
ਤੂੰ ਕਿੱਥੇ ਵੇਖ ਲਈ ਵੀਡੀਓ ਸਾਡੀ?
ਤੁਸੀਂ ਤਾਂ ਤੁਹਾਡੇ ਬੈੱਡ ਤੇ ਵਿਛੀ ਚਾਦਰ ਹੀ ਬੜੀ ਸੋਹਣੀ ਵੇਖੀ ਐ।
ਤੂੰ ਕਿੱਥੇ ਵੇਖ ਲਈ ਮੇਰੀ ਚਾਦਰ ਵਿਛੀ?
ਮੈਂ ਤਾਂ ਤੁਹਾਡੇ ਕੱਪ ਵੀ ਬੜੇ ਸੋਹਣੇ ਵੇਖੇ ਐ।
ਹਾਏ ਹਾਏ।
ਨਾਲੇ ਮੇਚ ਵੀ ਤੁਸੀਂ ਤਾਂ ਬੜਾ ਸੋਹਣਾ ਲਿਆਂਦਾ ਏ।
ਤੂੰ ਕਿੱਥੇ ਵੇਖ ਲਈ? ਮੈਨੂੰ ਦੱਸ ਤਾਂ ਸਹੀ, ਤੂੰ ਵੇਖਦੀ ਕਿੱਥੇ? ਤੂੰ ਮੇਰੀਆਂ ਨਵੀਆਂ ਨਵੀਆਂ ਚੀਜ਼ਾਂ ਕਿੱਥੋਂ ਵੇਖ ਲੈਣੀ ਤੂੰ?
ਲੈ ਭੈਣੇ, ਤੇਰੀ ਤਾਂ ਸੱਸ ਹੀ ਬੜੀਆਂ ਵੀਡੀਓ ਪਾਉਂਦੀ ਸਨੈਪਚੈਟ ਤੇ ਬੜੀਆਂ ਬਣਾ ਬਣਾ ਕੇ।
ਅੱਛਾ, ਤਾਂ ਹੀ ਤੂੰ ਵੇਹਨੀ ਆਏ।
ਹੋਰ।
ਹਾਏ, ਇਹ ਕਿੱਥੇ ਮੈਂ ਤਾਂ ਸੋ- ਨਾ, ਮੈਨੂੰ ਨਹੀਂ ਪਤਾ ਗਾ ਇਹ ਗੱਲ ਦਾ।
ਤੈਨੂੰ ਨੀ ਪਤਾਗਾ?
ਹਾਏ ਮਰ ਜਾ, ਮੈਂ ਤਾਂ ਹੀ ਕਹਿੰਦੀ ਸਾਰਾ ਦਿਨ ਮੋਬਾਈਲ ਤੇ ਲੱਗੀ ਰਹਿੰਦੀ ਵਾ।
ਉਹ ਤਾਂ ਫੇਸਬੁੱਕ ਤੇ, ਉਹ ਤਾਂ ਇੰਸਟਾ ਤੇ ਬੜੀਆਂ ਹੀ ਵੀਡੀਓ ਰੀਲਾਂ ਪਾਉਂਦੀ ਐ।
ਹਾਏ ਨੀ ਮੈਂ ਮਰ ਜਾਵਾਂ, ਇੰਨੀਆਂ ਮੇਰੀਆਂ ਵੀਡੀਓ ਪਾਉਂਦੀ ਏ।
ਤੇ ਹੋਰ, ਮੈਂ ਤਾਂ ਭੈਣੇ ਤੈਨੂੰ ਚਾਬੀ ਫੜਾਉਣ ਆਈ ਸੀ, ਮੈਂ ਨਾ ਜਾਣਾ ਸੀ ਕਿਤੇ ਕੰਮ, ਮੇਰੇ ਡੈਡੀ ਘਰੇ ਹੈ ਨੀਗੇ।
ਅੱਛਾ।
ਮੈਂ ਚਾਬੀ ਮਾੜੀ ਭੈਣ ਨੂੰ ਫੜਾਈ ਜਾਵਾਂ।
ਅੱਛਾ, ਚੱਲ ਚਾਬੀ ਦੇ ਬਹਾਨੇ ਨਾਲੇ ਮੈਨੂੰ ਤੂੰ ਦੱਸ ਤਾਂ ਚੱਲੀ ਆ, ਨਹੀਂ ਤੇ ਮੈਨੂੰ ਤਾਂ ਉਵੇਂ ਪਤਾ ਹੀ ਨਹੀਂ ਲੱਗਣਾ ਸੀਗਾ।
ਹਾਂ ਨਹੀਂ ਨਹੀਂ ਤੇ ਰੋਜ਼ ਉਹਦੀਆਂ ਵੀਡੀਓ ਵੇਖੀਦਾ ਮੋਬਾਈਲ ਤੇ।
ਹਾਏ, ਇਹ ਤਾਂ ਸਾਡੇ ਘਰ ਦੀ ਇੱਜ਼ਤ ਰੋਲਦੀ ਫਿਰਦੀ, ਹੁਣ ਤਾਂ ਇਹਨੂੰ ਮੈਨੂੰ ਢਾਉਣਾ ਹੀ ਪੈਣਾ ਵਾ। ਫੇਰ ਹੀ ਇਹ ਹਟੇਗੀ, ਨਹੀਂ ਤੇ ਇਹਨੇ ਤਾਂ ਹਟਣਾ ਹੀ ਕੋਈ ਨਹੀਂਗਾ। ਤੂੰ ਵਾਹਵਾ ਮੈਨੂੰ ਦੱਸ ਚੱਲੀ ਏ।
ਕੋਈ ਨੀ ਭੈਣਾ, ਮੈਂ ਰੋਜ਼ ਇੰਸਟਾ ਤੇ ਵੀ ਫੇਸਬੁੱਕ ਤੇ ਉਹਦੀਆਂ ਵੀਡੀਓ ਵੇਖਦੀ ਆ।
ਹਾਏ ਨੀ ਮੈਂ ਮਰ ਜਾ, ਇਹ ਤਾਂ ਘਰ ਦਾ ਸਾਡਾ ਭੇਤ ਦਿੰਦੀ ਪਈ।
ਹਾਂ,
ਹੋਰ ਭਲਕੇ ਚੋਰੀ ਹੋ ਗਈ ਤੇ ਇਹ ਤਾਂ ਇੱਕ ਇੱਕ ਚੀਜ਼ ਸਾਨੂੰ ਸਾਰੀ ਖਾਈ ਜਾਂਦੀ ਵਾ। ਕਦੇ ਕਹਿੰਦੀ ਤੂੰ ਕਹਿੰਦੀ ਕੱਪ ਵਿਖਾ ਤੇ ਕਦੀ ਕਹਿੰਦੀ ਚਾਦਰ ਵਿਖਾਤੀ।
ਅਸੀਂ ਤਾਂ ਵੀਡੀਓ 'ਚ ਵੇਖੀਦਾ, ਰੋਜ਼ ਹੀ ਵੇਖੀਦਾ ਇੰਸਟਾ ਤੇ ਵੀ ਤੇ ਫੇਸਬੁੱਕ ਤੇ ਵੀ। ਇਹ ਕੋਈ ਵੱਡੀ ਗੱਲ ਨੀ ਗੀ, ਸਾਰੇ ਲੋਕ ਹੀ ਵਿਖਾਉਂਦੇ ਆ ਸਮਾਨ ਤੇ ਵੀਡੀਓ ਪਾਉਂਦੇ ਆ, ਇਹ ਤੇ ਵੱਡੇ ਵੱਡੇ ਲੋਕ ਹੀ ਵੀਡੀਓ ਬਣਾਉਂਦੇ ਆ।
ਨਹੀਂ ਨੀ ਭੈਣ, ਲੋਕੀ ਨੇ ਨਾ ਅਸੀਂ ਨੀ ਨਾ ਇਹ ਜਿਹੇ ਕੰਮ ਕਰਦੇ ਕਿ ਨਾ ਹੀ ਸਾਨੂੰ ਲੋੜ ਹੈ ਜੇ ਕੰਮ, ਅਸੀਂ ਤਾਂ ਕਦੇ ਇਹਦਾ ਕੰਮ ਕੀਤਾ ਹੀ ਨਹੀਂਗਾ।
ਕੋਈ ਨੀ, ਲੋਕ ਵਾਧੂ ਵੀਡੀਓ ਬਣਾਉਂਦੇ, ਘਰ ਦੀਆਂ ਚੀਜ਼ਾਂ ਦਿਖਾਉਂਦੇ ਆ।
ਤਾਂ ਲੋਕਾਂ ਨੂੰ ਅਸੀਂ ਕੀ ਕਹਿਣਾ ਗਾ, ਵਿਖਾਈ ਜਾਂਦੇ, ਪਰ ਅਸੀਂ ਤਾਂ ਨਹੀਂ ਨਾ ਵਿਖਾਉਂਦੇ ਕਿ ਸਾਨੂੰ ਕੀ ਲੋੜ ਵਿਖਾਉਣ ਦੀ। ਆ ਭੈਣ, ਚਾਹ ਬਣਾਉਣੀ, ਘੁੱਟ ਪੀ ਕੇ ਚਲੀ ਜਾਈ।
ਨਹੀਂ ਭੈਣ, ਮੈਂ ਚੱਲਦੀ ਆ।
ਨਹੀਂ, ਪੀ ਲੈ ਘੁੱਟ ਚਾਹ।
ਨਹੀਂ, ਫੇਰ ਆਵਾਂਗੀ ਭੈਣ, ਤੂੰ ਗੁੱਸਾ ਨਾ ਕਰੀ ਇਸ ਗੱਲ ਦਾ, ਇਹ ਵੀਡੀਓ ਤਾਂ ਵਾਧੂ ਲੋਕ ਪਾਉਂਦੇ ਆ।
ਨਹੀਂ ਨਹੀਂ, ਮੈਂ ਕਾਹਦਾ ਗੁੱਸਾ ਕਰਨਾ, ਚੱਲ ਤੂੰ ਦੱਸ ਚੱਲੀ ਆ, ਮੈਨੂੰ ਪਤਾ ਕਿੰਨਾ ਦੁੱਖ ਲੱਗਿਆ ਵਾ, ਬੜਾ ਹੀ ਦੁੱਖ ਲੱਗਿਆ ਮੈਨੂੰ ਤਾਂ।
ਹੂੰ, ਠੀਕ ਹੈ ਭੈਣ, ਮੈਂ ਚੱਲਦੀ ਆ।
ਨਹੀਂ, ਮੈਂ ਗੱਲ ਤਾਂ ਕਰਕੇ ਹਟਾਂਗੀ ਬੁੱਢੀ ਨਾਲ, ਬੁੱਢੀ ਨੇ ਐਵੇਂ ਹਟਣਾ ਹੀ ਨਹੀਂਗਾ ਜਿੰਨਾ ਮਰਜ਼ੀ ਅੰਦਰ।
ਲਾਈਕ ਕੀਤਾ ਸੀ, ਕਮੈਂਟ ਨਹੀਂ ਕੀਤਾ। ਫੋਟੋ ਤਾਂ ਸਵੇਰੇ ਪਾਈ ਸੀ। ਆਪਾਂ ਵੀ ਲੱਗੇ ਹੀ ਰਹਿੰਦੇ ਆ, ਕੋਈ ਨਹੀਂ, ਆਪਾਂ ਕਿਹੜਾ ਪੈਸੇ ਕਮਾਉਣੇ ਨੇ। ਆਪਾਂ ਵੀ ਚੱਲ ਝੱਟ ਲਾਲਚੀ ਲੱਗਣਾ, ਕੋਈ ਨਾ।
ਬੁੱਢੀਏ, ਅੰਦਰ ਆਇਆ, ਸਾਰਾ ਦਿਨ ਮੋਬਾਈਲ ਨਾਲ ਹੀ ਜੁੱਤੀ ਰਹਿੰਦੀ ਐ।
ਕੋਈ ਨਹੀਂ, ਇੱਕ ਮਿੰਟ ਆਉਣੀ ਆ।
ਇਹਨੇ ਐਵੇਂ ਨਹੀਂ ਹੋਣਾ ਕਿ ਮੈਨੂੰ ਹੀ ਲਿਆਉਣਾ ਪੈਣਾ ਇਹਨੂੰ।
ਕੀ ਕਰਦੀ ਐ?
ਮੋਬਾਈਲ ਫੜਾ ਤੂੰ ਮੈਨੂੰ। ਤੂੰ ਮੋਬਾਈਲ ਤੂੰ ਮੋਬਾਈਲ ਫੜਾ ਹਾਂ ਤੂੰ ਮੈਨੂੰ, ਸਾਰਾ ਦਿਨ ਹੀ ਐਸੇ ਤੇ ਖੁੱਬੀ ਰਹਿਣੀ ਹੋਰ।
ਕੀ ਤੂੰ ਕੀ ਵੇਖਿਆ ਮੇਰੀਆਂ ਵੀਡੀਓ ਨੇ? ਲਿਆ ਕੁੜੀਆ, ਮੇਰਾ ਮੋਬਾਈਲ ਦੇ।
ਐਵੇਂ ਤੇਰੇ ਫੋਨ ਦਾ ਤੂੰ ਸਾਡਾ ਸਾਰੇ ਪਿੰਡ ਚ ਜਲੂਸ ਕੱਢੀ ਫਿਰਨੀ, ਇੱਕ ਇੱਕ ਚੀਜ਼ ਤੂੰ ਸਾਡੀ ਵਿਖਾਈ ਨੀ।
ਤੂੰ ਅੱਜ ਕਿਵੇਂ ਭੂਤਰੀ ਫਿਰਦੀ?
ਪੁੱਤਰੀ ਨੀ ਕਦੇ ਤੂੰ ਕੱਪ ਵਿਖਾ ਦੇਣੀ, ਕਦੇ ਸਾਡੇ ਅੰਦਰ ਦੀਆਂ ਵਿਛੀਆਂ ਚਾਦਰਾਂ ਵਿਖਾਈ ਜਾਨੀ, ਕਦੇ ਤੂੰ ਮੇਚ ਵਿਖਾਈ ਜਾਨੀ। ਤੂੰ ਮੋਬਾਈਲ ਤੇ ਵੀਡੀਓ ਕਾਹਤੋਂ ਪਾਉਂਦੀ ਤੂੰ ਮੇਰੀਆਂ ਸਾਡੇ ਅੰਦਰ ਦੀਆਂ?
ਲੈ ਮੇ- ਮੇਰਾ ਮੋਬਾਈਲ ਮੈਂ ਪਾਵਾਂਗੀ, ਇਹਦੇ ਜਿੰਨਾ ਵਧੀਆ ਵੱਡੇ ਵੱਡੇ ਯੂਟਿਊਬਰ ਨੇ ਜਿਹੜਾ ਆਪਦਾ ਸਾਰਾ ਕੁਝ ਵਿਖਾਉਂਦੇ ਨੇ ਕਰਦਾ, ਤੇ ਮੈਂ ਆਪ ਆਪਣੀ ਬਰਾਂਡੇ ਵਾਲੀ ਚਾਦਰ ਵਿਖਾਤੀ ਤੇ ਤੂੰ ਭੂਤਰ ਪਈ ਐਵੇਂ ਹੀ।
ਤੂੰ ਕਿਹੜੀ ਗੱਲਾਂ ਵਿਖਾਉਣੀ ਤੂੰ ਮੇਰੇ ਅੰਦਰ ਦੀ ਚਾਦਰ? ਤੇਰਾ ਕੀ ਹੱਕ ਅੰਦਰ ਦੀਆਂ ਚਾਦਰਾਂ ਵਿਖਾਈ ਜਾਨੀ ਤੂੰ ਐਵੇਂ? ਵੱਡੇ ਵੱਡੇ ਦਾ ਹੀ ਕੀ ਲੈਣਾ ਦਾ ਵਿਖਾਈ ਜਾਣ ਜਿਹੜੇ ਵਿਖਾਉਂਦੇ ਤਾਂ।
ਪਤਾ ਹੀ ਇਹਦੇ ਚ ਕਿੰਨਾ ਕੁਝ ਬਣਦਾ।
ਕੀ ਬੰਦਾ ਤੈਨੂੰ ਜ਼ਿਆਦਾ ਸਵਾਦ ਆਉਂਦਾ ਇਹਦੇ?
ਇਹਦੇ ਚ ਬਹੁਤ ਸਵਾਦ ਆਉਂਦਾ, ਵੀਡੀਓ ਬਣਦੀਆਂ ਨੇ, ਸਾਰੇ ਲੋਕੀ ਉੱਤੋਂ ਤੱਕ ਚੈਨਲ ਤੇ ਕਰ ਜਾਂਦੇ ਨੇ, ਸਾਰੇ ਲੋਕੀ ਵੇਖਦੇ ਨੇ ਇਸ ਤੋਂ।
ਤੂੰ ਸਾਡੀ ਸਾਰੀ ਇੱਜ਼ਤ ਰੋਲਦੀ ਫਿਰਨੀ, ਮੋਬਾਈਲ ਲੈ ਕੇ ਸਾਰਾ ਦਿਨ ਲੱਗੀ ਰਹਿੰਦੀ, ਕਦੇ ਕੀ ਚਲਾਈ ਨੀ, ਕਦੇ ਕੀ ਚਲਾਈ ਜਾਂਦੀ ਤੂੰ।
ਐਦਾਂ ਥੋੜਾ ਮੈਂ ਐਵੇਂ ਚਲਾਈ ਜਾਨੀ, ਮੈਨੂੰ ਕੋਈ ਪਤਾ ਲੱਗਦਾ ਤੇ ਮੈਂ ਚਲਾਉਣੀ ਆ, ਤੈਨੂੰ ਕਿਉਂ ਨਹੀਂ? ਤੂੰ ਕਿਵੇਂ ਆ ਮੋਬਾਈਲ ਫੜ ਕੇ ਟੁਰੀ ਫਿਰਦੀ?
ਤੇ ਮੈਂ ਤਾਂ ਅਜੇ ਜਵਾਨ ਆ ਜਾਣਾ, ਮੇਰਾ ਤਾਂ ਹੱਕ ਬਣਦਾ ਚਲਾਉਣ ਦਾ। ਤੂੰ ਬੁੱਢੀ ਠੇਰੀ ਹੋ ਕੇ ਵੀ ਨਹੀਂ ਤੂੰ ਹਟਦੀ ਪਈਗੀ।
ਤੇ ਬੁੱਢੀ ਹੁਣ ਮਰ ਜਾਵੇ, ਬੁੱਢੀ ਨੇ ਵੀ ਤਾਂ ਵੇਖਣਾ ਹੀ ਆ ਮੋਬਾਈਲ।
ਤੂੰ ਨਹੀਂ ਚਲਾ ਸਕਦੀ ਮੋਬਾਈਲ।
ਕਿਉਂ ਨਹੀਂ ਚਲਾ ਸਕਦੀ? ਚੁੱਪ ਕਰਕੇ ਸਿਆਣੀ ਬਣ ਕੇ ਮੇਰਾ ਮੋਬਾਈਲ ਮੈਨੂੰ ਦੇ ਦੇ।
ਫੋਨ ਨਹੀਂ ਤੈਨੂੰ ਮਿਲਦਾ ਗਾ ਹੁਣ, ਜਿੰਨਾ ਮਰਜ਼ੀ ਜ਼ੋਰ ਲਾ ਲਾ ਤੂੰ।
ਮੈਂ ਤੈਨੂੰ ਆਖੀ ਜਾਨੀ, ਬੰਦੇ ਧੀ ਬਣ ਕੇ ਮੇਰਾ ਮੋਬਾਈਲ ਮੈਨੂੰ ਮੋੜ ਦੇ।
ਫੋਨ ਮਿਲਣਾ ਹੀ ਨਹੀਂ ਤੈਨੂੰ, ਜਿੰਨਾ ਮਰਜ਼ੀ ਜ਼ੋਰ ਲਾ ਲਾ। ਆ ਮਾੜਾ ਜਿਹਾ ਉਰਾ ਆਇਆ, ਫੋਨ ਫੜਿਆ ਤੁਸੀਂ ਮਾੜਾ ਜਿਹਾ।
ਮੈਨੂੰ ਕੁੜੀਆ ਮੇਰਾ ਫੋਨ ਫੜਾ ਦੇ, ਮੁੰਡਿਆ ਮੈਨੂੰ ਮੇਰਾ ਫੋਨ ਫੜਾ ਦੇ।
ਨਹੀਂ ਦੇਣਾ, ਨਹੀਂ ਦੇਣਾ, ਨਹੀਂ
ਉਹ ਮਾਤਾ, ਕਾਹਦੀ ਗੱਲ ਹੈ ਤੈਨੂੰ?
ਮੇਰਾ ਮੈਨੂੰ ਫੋਨ ਫੜਾ ਤੂੰ, ਕਿਉਂ ਨਹੀਂ ਫੋਨ ਫੜਾਉਂਦਾ ਤੂੰ?
ਕੋਈ ਫੋਨ ਨਹੀਂ ਫੜਨਾ। ਅੜ ਜਾ, ਮੇਰੀ ਗੱਲ ਸੁਣ ਪਹਿਲਾਂ। ਤੈਨੂੰ ਗੱਲ ਕੀ, ਤੈਨੂੰ ਚੱਕਰ ਕੀ ਬਣ
ਗੱਲ ਕੀ ਗੱਲ ਹੈ? ਮੇਰਾ ਫੋਨ ਹੈ, ਮੈਂ ਜੋ ਮਰਜ਼ੀ ਕਰਾਂ, ਇਹਦੇ ਵਿੱਚ ਕੀ ਮਾੜੀ ਚੀਜ਼ ਹੈ? ਕੁਛ ਸਵੇਰ ਦਾ ਮੇਰਾ ਫੋਨ ਖੋਹ ਕੇ ਟੁਰੀ ਫਿਰਦੀ, ਕਹਿੰਦੀ ਤੈਨੂੰ ਫੋਨ ਹੀ ਨਹੀਂ ਦੇਣਾ। ਮੇਰੇ ਇਹਦੇ ਵਿੱਚ ਕੀ ਮਾੜੀ ਗੱਲ ਹੈ?
ਸਵੇਰੇ ਦਾ ਕਿੱਥੇ ਮਾਤਾ, ਹੁਣੇ ਦਾ ਤੇਥੋਂ ਲਿਆ ਉਹਨੇ ਆਣ ਕੇ ਫੋਨ।
ਹੁਣ ਤੋਂ ਮੈਂ ਤਾਂ ਐਵੇਂ ਫੋਨ ਲੈ ਨੂੰ।
ਤੂੰ ਫੋਨ ਕਰਨਾ ਕੀ ਹੈ? ਤੇਰੀ ਇੰਨੀ ਉਮਰ ਹੋ ਗਈ ਹੈ, ਤੂੰ ਫੋਨ ਤੋਂ ਕੀ ਲੈਣਾ ਹੁਣ? ਲੋਕੀ ਮੈਨੂੰ ਕਹਿੰਦੇ ਮਾਤਾ ਫੋਟੋਆਂ ਹੀ ਬੜੀਆਂ ਅਪਲੋਡ ਕਰਦੀ ਹੈ ਰੋਜ਼ ਕਦੇ।
ਤੇ ਸਾਰੀ ਦੁਨੀਆ ਫੋਨ ਲਈ ਫਿਰਦੀ ਹੈ ਕਿ ਮੈਂ ਇਕੱਲੀ ਥੋੜਾ ਲਈ ਫਿਰਦੀ ਹੈ? ਇਹਦੇ ਵਿੱਚ ਕੀ ਨਹੀਂ, ਸਾਰਾ ਕੁਝ ਹੈ, ਗੁਰਬਾਣੀ ਹੈ, ਸਭ ਕੁਝ ਹੈ।
ਤੇਰੀ ਉਮਰ ਹੋ ਗਈ ਇੰਨੀ, ਤੂੰ ਭਾਈ ਕੀ ਲੈਣਾ ਫੋਨ ਤੋਂ ਹੁਣ?
ਗੁਰਬਾਣੀ ਸੁਣਨੀ ਤਾਂ ਅੰਦਰ ਟੀਵੀ ਲੱਗਾ, ਉੱਥੇ ਸੁਣ ਲੈ ਜਾ ਕੇ ਤੂੰ।
ਉੱਥੇ ਸੁਣ ਲਿਆ ਕਰ ਫੋਨ ਤੋਂ ਲੱਗੀ ਰਹਿੰਦੀ।
ਤੇ ਜਿੰਨਾਂ ਕੋਲ ਫੋਨ ਹੈ ਉਹ ਉਹ ਮਾੜੇ ਨੇ?
ਆਪਣਾ ਫੋਨ ਵੱਜ ਪਿਆ।
ਫੋਨ ਵੱਜ ਗਿਆ ਕਹਿੰਦਾ।
ਉਹ ਮਾਤਾ, ਤੂੰ ਕੀ ਕਰਨਾ ਫੋਨ ਫਾਨ?
ਮੈਨੂੰ ਮੇਰਾ ਫੋਨ ਦੇ।
ਤੂੰ ਵਿਹਲੀ ਰਹਿਨੀ ਸਾਰਾ ਦਿਨ, ਤੂੰ ਕਿ ਐਵੇਂ ਚਲਾਈ ਜਾਨੀ, ਕਦੇ ਐ ਠੂੰਗੇ ਮਾਰੀ ਜਾਨੀ, ਤੂੰ ਫਿਰ ਕਹਿੰਦੀ ਮੇਰੀ ਅੱਖਾਂ ਖਰਾਬ ਹੋ ਜਾਂਦੀਆਂ ਨੇ।
ਵਿੱਚ ਪਤਾ ਕਿੰਨਾ ਕੁਝ ਆਉਂਦਾ, ਤੈਨੂੰ ਕੀ ਪਤਾ?
ਆ ਕੋਈ ਛੇਤੀ ਤੂੰ ਤੇ ਆਪਣੀਆਂ ਫੋਟੋਆਂ ਹੀ ਅਪਲੋਡ ਕਰੀ, ਮੈਂ ਨਹੀਂ ਤੈਨੂੰ ਭਾਈ ਦੇਣਾ ਫੋਨ, ਜਾ।
ਸਾਰੀ ਦੁਨੀਆ ਵੇਖਦੀ।
ਹੁਣ ਨਹੀਂ ਤੈਨੂੰ ਫੋਨ ਮਿਲਦਾ ਗਾ ਬਸ।
ਤੂੰ ਸਾਰਾ ਪਟਾਕਾ ਪਾਇਆ, ਸਾਰੀ ਤੇਰੀ ਅੱਗ ਲਾਈ ਹੋਈ ਏ।
ਤੂੰ ਫੋਨ ਨਾ ਚਲਾ ਤੂੰ ਇੰਨਾ, ਸਾਰਾ ਦਿਨ ਲੱਗੀ ਰਹਿਨੀ।
ਕਿਉਂ ਨਾ ਚਲਾਵਾਂ ਮੈਂ? ਮੇਰੀ ਸੁਣ ਗੱਲ, ਜੇ ਮੈਂ ਫੋਨ ਲੈ ਕੇ ਦੇਂਗੀ ਤੇ ਮੈਂ ਘਰੇ ਆਉਣਾ, ਤੇ ਮੈਂ ਮਰਨ ਚੱਲੀ ਆ।
ਜਾ ਜਿੱਧਰ ਜਾਨੀ ਜਾ, ਕੋਈ ਨਹੀਂ ਤੇਰੇ ਮਗਰ ਆਉਂਦਾ।
ਤੈਨੂੰ ਮੈਂ ਮਾਰ ਕੇ ਹਾਂ, ਮੇਰਾ ਮੈਨੂੰ ਫੋਨ ਦੇ ਦੇ, ਉਹਦੇ ਵਿੱਚ ਵਿੱਚ ਮੇਰੀਆਂ ਸਾਰੀਆਂ ਵੀਡੀਓ ਨੇ।
ਤੂੰ ਚਲੀ ਜਾ, ਜਾ ਜਿੱਥੇ ਜਾਣਾ।
ਸਾਰੀ ਦੁਨੀਆ ਵੀਡੀਓ ਚਲਾਉਂਦੀ ਕਿ ਮੈਂ ਅੱਡ ਚਲਾਉਣੀ ਆ?
ਆ ਹੁਣ
ਵੱਡੀ ਤੂੰ ਅੱਗ ਲਾ ਕੇ ਤੇ ਤੂੰ ਘਰ ਵਿੱਚ ਤੂੰ ਉਹ ਕੀਤਾ। ਮੈਂ ਚੱਲੀ ਆ, ਤੈਨੂੰ ਮਾਰ ਕੇ ਵਿਖਾਵਾਂਗੀ।
ਆ ਜਾ ਤੂੰ।
ਆਹ ਤਾਂ ਬੀਬੀ ਨੇ ਕਮਾਲ ਕਰ ਛੱਡੀ ਹੈ, ਕਿੰਨੀਆਂ ਫੋਟੋਆਂ ਅਪਲੋਡ ਕਰ ਛੱਡੀਆਂ ਨੇ। ਪਰ ਚੱਲ ਕੋਈ ਗੱਲ ਨਹੀਂ, ਅੱਜ ਕੱਲ ਤੇ ਜ਼ਮਾਨਾ ਹੀ ਇਦਾਂ ਦਾ ਹੈ, ਵੱਡੇ ਵੱਡੇ ਯੂਟਿਊਬਰ ਹੋਰ ਬਲੌਗਰ ਕਿੰਨਾ ਕੁਝ ਵਿਖਾਉਂਦੇ ਨੇ। ਚੱਲ ਫਿਰ ਕੀ ਹੋ ਗਿਆ ਭਾਈ, ਕੱਲੀ ਹੈ ਬੀਬੀ, ਫਿਰ ਮਨ ਪਰਚਾਵਾ, ਦਿਮਾਗ ਦੀ ਸੋਚਣ ਸ਼ਕਤੀ ਹੈ, ਚਾਹੇ ਚੰਗਾ ਵੇਖ ਲਓ ਚਾਹੇ ਮਾੜਾ। ਚੱਲ ਕੋਈ ਨਹੀਂ, ਥੋੜਾ ਚਿਰ ਗੁੱਸਾ ਕਰੇਗੀ, ਆਪਾਂ ਚੈੱਕ ਕਰਕੇ ਦੇ ਹੀ ਦੇਣਾ ਇਹਨੂੰ।
ਆ ਬੁੱਢੀ ਗਈ ਚਲੀ ਫੇਰ, ਕਹਿੰਦੀ ਡਰਾਵੇ ਦੇ ਕੇ ਗਈ ਮੈਨੂੰ, ਕਹਿੰਦੀ ਮੈਂ ਮਰਨ ਚੱਲੀ ਆ।
ਤੂੰ ਫੇਰ ਆ ਗਈ ਯਾਰ ਕੁਛ ਲੈ ਕੇ, ਕਮਾਲ ਹੋ ਗਈ। ਹੁਣ ਕਿੱਧਰ ਗਈ ਚਲੀ ਉਹ?
ਪਤਾ ਨਹੀਂ, ਮੈਨੂੰ ਧਮਕੀਆਂ ਦੇ ਕੇ ਗਈ, ਕਹਿੰਦੀ ਮੈਂ ਮਰਨ ਚੱਲੀ ਆ।
ਉਹ ਤੈਨੂੰ ਪਤਾ ਤਾਂ ਹੈਗਾ ਉਹਦਾ, ਉਹਨੇ ਕਿੱਥੇ ਜਾਣਾ ਹੈ? ਉਹ ਕਮੇਡੀ ਵਾਲਿਆਂ ਵਾਂਗੂ ਨੇ ਇੱਥੇ ਜਾਣਾ, ਦੋ ਚਾਰ ਮਿੰਟ ਉੱਥੇ ਮਿੰਦੋ ਕੋਲੇ ਬਵੇਗੀ ਤੇ ਆਪਣੀ ਸਹੇਲੀ ਕੋਲੇ ਕਰ ਕਰਾ ਕੇ ਤੇ ਉਹਨੇ ਆ ਜਾਣਾ।
ਉਹ ਕਹਿੰਦੀ ਮੈਨੂੰ ਮੋਬਾਈਲ ਦੇ, ਨਹੀਂ ਤੇ ਮੈਂ ਮਰ ਜਾਣਾ ਜਾ ਕੇ ਉੱਥੇ।
ਉਹ ਸਾਰੇ ਡਰਾਮੇ ਕਰਦੀ ਐ ਮੋਬਾਈਲ ਲੈਣ ਦੀ ਮਾਰੀ।
ਤੇ ਮੋਬਾਈਲ ਹੁਣ ਲੈ ਕੇ ਛੱਡੇਗੀ, ਮੋਬਾਈਲ ਦਾ ਖਹਿੜਾ ਛੱਡਦੀ ਪਈ ਹੁਣ ਉਹ।
ਉਹ ਨਹੀਂ, ਨਾਲੇ ਉਹ ਨਾ ਉਹ ਉਹ ਕਹਿੰਦੀ ਹੋਣੀ ਮੈਂ ਬ੍ਰਿਜ ਤੋਂ ਛਾਲ ਮਾਰ ਦਿਆਂਗੀ।
ਆਹੋ, ਇਹ ਡਰਾਵੇ ਦਿੰਦੀ ਪਈ ਮੈਨੂੰ।
ਹਾਂ, ਉਹ ਕੋਈ ਨਹੀਂ ਹੁੰਦਾ, ਤੈਨੂੰ ਪਤਾ ਉਹ ਕਮੇਡੀ ਵਾਲਿਆਂ ਵਾਂਗੂ ਨਹੀਂ, ਉਹ ਜਿਵੇਂ ਬੁੜੀ ਹੁੰਦੀ ਉਹ ਉਵੇਂ ਹੀ ਆ। ਉਹਨੇ ਕਿੱਥੇ ਜਾਣਾ, ਉਹਨੇ ਉਹਦੇ ਬਹਿ ਬੂ ਕੇ ਉੱਥੇ ਝੱਟ ਤੇ ਉਹਨੇ ਆ ਜਾਣਾ ਵੀ ਗੁੱਸਾ ਜਿਹਾ ਮੇਰੇ ਮਗਰ ਆਉਣਗੇ ਤੇ ਆਪੇ ਮੋਬਾਈਲ ਦੇਣਗੇ। ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਮੋਬਾਈਲ ਦੀ ਤਾਂ ਕੋਈ ਗੱਲ ਨਹੀਂ, ਉਹ ਕਿਹੜਾ ਕਿਸੇ ਦਾ ਕੁਝ ਖਰਾਬ ਪਾਉਂਦੀ ਐ, ਆਪਣੀ ਫੋਟੋ ਹੀ ਪਾਉਂਦੀ ਐ।
ਮੈਂ ਤਾਂ ਤੈਨੂੰ ਦੱਸਿਆ ਏ।
ਤੇ ਅੱਜ ਕੱਲ ਸਾਰੇ ਹੁਣ ਤੂੰ ਵੀ ਮੋਬਾਈਲ ਲਈ ਬੈਠੀ ਐ ਤਾਂ ਵੀ ਮੇਰਾ ਵੀ ਮੋਬਾਈਲ ਐ, ਤੇ ਫਿਰ ਕੀ ਹੋ ਗਿਆ ਜੇ ਉਹਦੇ ਕੋਲੇ ਵੀ ਹੈਗਾ।
ਤੇ ਉਹ ਵੀਡੀਓ ਨਾ ਪਾਵੇ।
ਉਹ ਨਹੀਂ, ਇਹ ਜ਼ਰੂਰੀ ਨਹੀਂ ਹੁੰਦਾਗਾ ਵੀ ਜੇ ਇਹ ਚੀਜ਼ ਮਾੜੀ, ਜ਼ਰੂਰੀ ਨਹੀਂ ਇਹ ਚੀਜ਼ ਮਾੜੀ ਹੈ। ਮਾੜੀ ਇਹ ਚੀਜ਼ ਨਹੀਂ, ਮਾੜੀ ਸਾਡੀ ਸੋਚਣ ਸ਼ਕਤੀ ਹੈ। ਇਹਨੂੰ ਇਸਤੇਮਾਲ ਕਿਵੇਂ ਕਰਨਾ, ਇਹਦੇ ਵਿੱਚ ਚੰਗਾ ਵੀ ਬਹੁਤ ਕੁਝ ਹੈ ਤੇ ਮਾੜਾ ਵੀ ਬਹੁਤ ਕੁਝ ਹੈ। ਇਹਨੂੰ ਇਸਤੇਮਾਲ ਕਿਵੇਂ ਕਰਨਾ ਉਹ ਤੇ ਸਾਡੀ ਸੋਚਣ ਸ਼ਕਤੀ ਤੇ ਡਿਪੈਂਡ ਕਰਦਾ ਹੈ। ਜੋ ਅਸੀਂ ਸੋਚਾਂਗੇ ਉਹੀ ਇਹਦੇ ਵਿੱਚੋਂ ਨਿਕਲਣਾ ਹੈ, ਇਹ ਕੋਈ ਆਪੇ ਨਹੀਂ ਸਾਰਾ ਕੁਝ ਵਿਖਾਈ ਤੁਰਿਆ ਆਉਂਦਾ। ਚੱਲ ਕੋਈ ਗੱਲ ਨਹੀਂ, ਮਾਤਾ ਜੀ ਵੇਖ ਲੈਂਦੀ ਹੈ ਝੱਟ ਤੇ ਫਿਰ ਕੀ ਹੋ ਗਿਆ, ਤੂੰ ਐਵੇਂ ਗੁੱਸਾ ਹੀ ਕਰ ਗਈ। ਚੱਲ ਕੋਈ ਨਹੀਂ, ਉਹਨੇ ਕਿੱਥੇ ਜਾਣਾ, ਤੈਨੂੰ ਪਤਾ ਉਹਨੇ ਆ ਹੀ ਜਾਣਾ ਆਪੇ।
ਚਲ ਮੈਂ ਤਾਂ ਤੈਨੂੰ ਦੱਸਣਾ ਸੀ, ਮੈਂ ਦੱਸਣ ਦਾ ਫਰਜ਼ ਹੀ ਤੈਨੂੰ ਦੱਸਤਾ। ਜਾ ਹੁਣ ਆਪੇ ਜਾਣਾ ਤੇ ਲੈ ਆ, ਨਹੀਂ ਤੇ ਮੈਂ ਤਾਂ ਕੋਈ ਨਹੀਂ ਜਾਣਾ ਸਕਦਾ।
ਉਹ ਤੂੰ ਘੰਟਾ ਕੁ ਵੇਖ, ਉਹ ਆਈ ਲੈ, ਤੂੰ ਕੰਮ ਟੈਨਸ਼ਨ ਨਾ ਲੈ।
ਆਪੇ ਇੱਥੋਂ ਕਿਸੇ ਕੋਲ ਬਹਿ ਕੇ ਆ ਜੂ, ਠੰਡੀ ਹੋ ਗਈ।
ਆਹੋ, ਇਹ ਡਾਇਲੋਗ ਮਾਰਦੀ ਹੁੰਦੀ, ਮੈਂ ਤੇ ਮਰ ਜਾਣਾ, ਮੈਂ ਤੇ ਉੱਥੋਂ ਛਾਲ ਮਾਰ ਦੇਣੀ ਹੈ। ਚੱਲ ਕੋਈ ਨਹੀਂ, ਪ੍ਰਮਾਤਮਾ ਜਾਨ ਦੇਣੀ ਸੌਖੀ ਹੈ, ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ ਨੇ, ਆਪੇ ਆ ਜਾਏਗੀ। ਆਪਾਂ ਇਹਦਾ ਮੋਬਾਈਲ ਦੇਖਦੇ ਹਾਂ।
ਓ ਬੇਬੇ, ਕਿੱਧਰ ਚੱਲੀ ਐ?
ਮੈਂ ਤਾਂ ਮਰਨ ਚੱਲੀ।
ਮਰਨ ਕਿੱਧਰ ਚੱਲੀ ਐ?
ਮੇਰਾ ਬਿਨ ਬਾਝੋਂ ਨਾ ਮੋਬਾਈਲ ਖੋਹ ਲਿਆ, ਕਹਿੰਦੀ ਇਹ ਤੂੰ ਵੀਡੀਓ ਕਿਉਂ ਪਾਉਣੀ?
ਓ ਛੱਡ ਪਰਾਂ ਮਾਤਾ, ਸੱਚ ਤੈਨੂੰ ਪਤਾ ਜਿਹੜੀ ਕੱਲ ਤੂੰ ਵੀਡੀਓ ਪਾਈ ਸੀਗੀ, ਉਹਨੂੰ ਪੰਜ ਸੌ ਅੱਸੀ ਲਾਈਕ ਹੋ ਗਏ ਆ।
ਆ ਤਾਂ ਵੇਖ ਲੈ, ਇਹਨਾਂ ਨੂੰ ਪਤਾ ਹੋਵੇ ਇਹਦੀਆਂ ਗੱਲਾਂ ਦਾ ਫੇਰ ਹੀ ਹੈ।
ਓਏ ਇਹਨਾਂ ਨੂੰ ਕੀ ਪਤਾ ਵਾ, ਚੱਲ ਛੱਡ, ਤੂੰ ਛੱਡ ਪਰਾਂ ਮੋਬਾਈਲ ਤੋਂ ਕੀ, ਮੈਂ ਤੈਨੂੰ ਉੱਥੋਂ ਨਵਾਂ ਦਵਾ ਦੂੰ।
ਨਾ ਮੈਂ ਬਮੈਲ ਮੈਨੂੰ ਬਮੈਲ ਪਹਿਲਾਂ ਦੇ ਦੇਣਾ ਤੇ ਫੇਰ ਮੈਂ ਮੁੜਾਂਗੀ, ਤਾਂ ਮੈਂ ਨਹੀਂ।
ਓਏ ਮੋਬਾਈਲ ਤਾਂ ਤੈਨੂੰ ਮੈਂ ਹੁਣੇ ਦਵਾ ਦਿੰਦਾ, ਗੱਲ ਕਿਹੜੀ, ਤੂੰ ਪਿੱਛੇ ਬਹਿ, ਚੱਲ ਆਪਾਂ ਚੱਲੀਏ।
ਕੱਲ ਜਿਹੜੀ ਮੈਂ ਫੋਟੋ ਪਾਈ ਸੀ ਨਾ, ਜਾਂ ਤਾਂ ਮੈਨੂੰ ਉਹ ਵਿਖਾ ਬੰਦਿਆ।
ਤੈਨੂੰ ਯਕੀਨ ਨਹੀਂ ਆਉਂਦਾ?
ਨਾ, ਮੈਨੂੰ ਨਹੀਂ ਯਕੀਨ ਆਉਂਦਾ।
ਛੱਡ ਦਾ ਨੈਟ ਤਾਂ ਛੱਡ ਲਈਏ।
ਆ ਵੇਖ, ਪੰਜ ਸੌ ਅੱਸੀ ਦੱਸੇ ਨਾ, ਪੰਜ ਸੌ ਤਿਰਾਸੀ, ਤਿੰਨ ਮਿੰਟ ਜੀ ਵੱਧ ਗਏ।
ਹਾਂ, ਆ ਤਾਂ ਬੜਾ ਸੋਹਣਾ। ਅੱਛਾ, ਤਾਂ ਮੈਂ ਪਾਉਣੀ ਆ। ਆ ਤਾਂ ਨਜ਼ਾਰਾ ਹੀ ਹੈ ਬਮੈਲ ਨਾਲ ਖੇਡਣ ਦਾ।
ਓਏ ਨਜ਼ਾਰਾ ਹੀ ਆ।
ਅੱਗੋਂ ਕਹਿੰਦੇ ਤੂੰ ਬੁੱਢੀ ਬੁੱਢੀ ਖੇਡ ਨਹੀਂ ਸਕਦੀ।
ਉਹ ਤੂੰ ਛੱਡ ਪਰਾਂ ਮਾਤਾ, ਤੂੰ ਮੇਰਾ ਫੋਨ ਹੀ ਰੱਖ ਲੈ। ਚੱਲ ਬਹਿ ਚਲੀਏ ਆਪਾਂ।
ਹਾਂ, ਹੁਣ ਤਾਂ ਨਜ਼ਾਰਾ ਆਊਗਾ ਨਾ, ਵੇਖਾਂਗੇ ਵੀਡੀਓ।
ਚੱਲ ਬਹਿ ਜਾ, ਬਹਿ ਜਾ।
ਹਾਂ, ਵੀਡੀਓ ਵੇਖਾਂਗੇ ਹੁਣ ਮੈਂ।
ਆ ਫੜ।
ਤੂੰ ਮੇਰਾ ਪਿਆਰਾ ਪੋਤਾ ਏ, ਤਾਂ ਮੈਂ ਮੰਨ ਗਈ, ਤਾਂ ਮੰਨਦੀ ਨਹੀਂ ਸੀ। ਇਹਨਾਂ ਦੀਆਂ ਮੈਂ ਕਿਉਂ ਮੰਨਾਂ? ਤੇਰੀ ਤਾਂ ਮੈਂ ਮੰਨ ਜਾਣੀ ਹਰ ਗੱਲ।
ਚੱਲ ਬਹਿ ਜਾ, ਬਹਿ ਜਾ।
ਤੂੰ ਨਾ YouTube ਤੇ ਲਾਉਣਾ ਸਿਖਾ ਦੇ।
YouTube?
ਹਾਂ, ਮੈਂ ਉਹਦੇ ਤੇ ਵੀਡੀਓ ਪਾਉਂ ਕਰੂੰ ਆਪਦੇ।
ਚੱਲ ਅੱਜ ਹੀ ਤੈਨੂੰ ਸਿਖਾ ਦਿੰਨੇ ਘਰੇ ਜਾ ਕੇ।
ਬਹੁਤ ਨਜ਼ਾਰਾ ਆਉਂਦਾ YouTube ਤੇ ਵੀਡੀਓ ਪਾ ਕੇ।
ਹਾਂ।
ਉੱਠ ਕੇ ਕੋਈ ਕੰਮ ਕਾਰ ਵੀ ਕਰ ਲਿਆ ਕਰ, ਮੋਬਾਈਲ ਨੂੰ ਹੀ ਜੁੱਟੀ ਰਹਿਨੀ ਹੈ। ਚਲੋ ਨਿਆਣੀ ਹੈਗੀ, ਚੱਲ ਲੱਗੀ ਰਹਿਣ ਦੇ, ਕੰਮ ਕਾਰ ਤਾਂ ਮੈਂ ਆਪੇ ਕਰ ਲੈਣੀ। ਲੋਕੀ ਸਾਰੇ ਮੋਬਾਈਲ ਨਾਲ ਹੀ ਜੁੱਟੇ ਰਹਿੰਦੇ ਨੇ। ਵੇ ਯਾਨੀ ਕਿ ਮੈਂ ਕਿਹੜਾ ਕੋਈ ਮਾੜੀ ਚੀਜ਼ ਵੇਹਣੀ ਪਈ ਆ, ਪੜ੍ਹਦੀ ਪਈ ਮੋਬਾਈਲ ਨੂੰ ਵੇਖ ਵੇਖ ਕੇ। ਇਹਦੇ ਚ ਕਿਹੜਾ ਕੋਈ ਮਾੜੀ ਚੀਜ਼ ਹੈਗੀ ਜਿਹੜੀ ਨਿਆਣੀ ਕੋਈ ਇਹ ਚ ਚਲਾਵੇਗੀ, ਕੰਮ ਕੋਈ ਕਰ ਲਏਗੀ ਵਿੱਚ। ਇਹ ਚੀਜ਼ਾਂ ਹੈਗੀਆਂ ਤੇ ਮਾੜੀਆਂ ਵੀ ਹੈਗੀਆਂ, ਇਹ ਤਾਂ ਦਿਮਾਗ ਨੇ ਸਾਰਾ ਕੰਮ ਕਰਨਾ ਵੀ ਕਿਵੇਂ ਚਲਾਉਣਾ ਤੇ ਕਿਵੇਂ ਨਹੀਂ ਚਲਾਉਣਾ ਗਾ। ਪੜ੍ਹਦੀ ਪਈ, ਇਹਨੂੰ ਵਿਚਾਰੀ ਨੂੰ ਕੀ ਪਤਾ ਇਹਨਾਂ ਚੀਜ਼ਾਂ ਦਾ। ਚੱਲ ਵੇਖੀ ਜਾਏਗੀ।
ਲੈ ਆ ਆ ਗਈ ਬ੍ਰਿਜ ਤੇ ਛਾਲ ਮਾਰ।
ਲੈ ਆ ਗਈ ਬੇਬੇ ਨੇ।
ਪਤਾ ਮੈਂ ਕਿੱਡੀ ਮੁਸ਼ਕਲ ਨਾਲ ਮਨਾ ਕੇ ਲਿਆਂਦੀ ਆ।
ਆ ਤੂੰ ਆਪਦਾ ਮੋਬਾਈਲ ਚੱਕ, ਇੰਨਾ ਹੀ ਬੜਾ ਜਿਹੜਾ ਮੈਨੂੰ ਤੂੰ ਵਰਾ ਕੇ ਲੈ ਆਇਆ ਮੋਬਾਈਲ ਦੇ ਕੇ। ਮੇਰਾ ਮੋਬਾਈਲ ਹੈ ਨਾ, ਤੂੰ ਮੈਨੂੰ ਲੈ ਕੇ ਦੇ।
ਉਹ ਮਾਤਾ ਆ ਜਾ, ਇੱਧਰ ਦਾ ਮੂੰਹ ਕਰ ਲਾ ਹੁਣ।
ਨਾ ਨਾ, ਮੈਨੂੰ ਮੋਬਾਈਲ ਚਾਹੀਦਾ ਹੈ। ਜੇ ਨਾ ਦਿੱਤਾ ਤਾਂ ਵੇਖੀ ਇੱਥੇ ਬਣਦਾ ਕੀ।
ਨਹੀਂ, ਤੂੰ ਤਾਂ ਕਹਿੰਦੀ ਸੀ ਮੈਂ ਬ੍ਰਿਜ ਤੋਂ ਛਾਲ ਮਾਰ ਦੂੰਗੀ, ਮੈਂ ਉਹ ਕਰ ਲੂੰਗੀ, ਆਹ ਕਰ ਲੂੰਗੀ, ਹੁਣ ਮੁੜ ਆਈ ਤੂੰ।
ਤੁਸੀਂ ਏਦਾਂ ਹੀ ਖੁਸ਼ ਸੀ ਵੀ ਮਾਰ ਹੀ ਦੇਵੇ ਸੱਚੀ।
ਉਹ ਨਹੀਂ, ਖੁਸ਼ ਤਾਂ ਨਹੀਂ ਸੀ, ਖੁਸ਼ ਤਾਂ ਨਹੀਂ ਸੀ। ਮੈਂ ਕਿਹਾ ਬੀਪੀ ਦਾ ਕੀ ਪਤਾ ਭਾਈ, ਅਸੀਂ ਤਾਂ ਡਰ ਗਏ ਸੀ।
ਓ ਬੇਬੇ,
ਤੂੰ ਤਾਂ ਕਹਿੰਦੀ ਸੀ ਮੈਂ ਬ੍ਰਿਜ ਤੋਂ ਛਾਲ ਮਾਰ ਦਿਆਂਗੀ, ਮੈਂ ਉਹ ਕਰ ਲਾਂਗੀ, ਆਹ ਕਰ ਲਾਂਗੀ, ਹੁਣ ਕਿਵੇਂ ਜੀ ਨਹੀਂ ਕੀਤਾ, ਵਾਪਸ ਆ ਗਈ।
ਮੈਂ ਤਾਂ ਚੱਲੀ ਸੀ, ਇਹ ਮੁੰਡਾ ਮੈਨੂੰ ਰਾਹ 'ਚ ਪੋਤਾ ਮੇਰਾ ਟੱਕਰ ਗਿਆ।
ਅੱਛਾ,
ਇਹ ਕਹਿੰਦਾ ਮਾਤਾ ਤੂੰ ਕਿੱਥੇ ਚੱਲੀ? ਮੈਂ ਕਿਹਾ ਮੈਂ ਇੱਦਾਂ ਚੱਲੀ। ਤੇ ਇਹ ਕਹਿੰਦਾ ਤੂੰ ਬਮੈਲ ਮੇਰਾ ਲੈ, ਮੈਂ ਜਾ ਕੇ ਗੱਲ ਕਰਦਾ ਤੇ ਮੈਂ ਤੁਹਾਨੂੰ ਬਮੈਲ ਦਵਾਂ।
ਓਏ ਉਹ ਤਾਂ ਵਾਵਾ,
ਲੈ ਵੇਖ ਲੈ, ਮੁੰਡੇ ਦੇ ਆਖੇ ਲੱਗ ਗਈ ਤੇ ਸਾਡੇ ਆਖੇ ਨਹੀਂ ਤੂੰ ਭੱਜ ਗਈ।
ਤੇ ਉਹ ਤਾਂ ਮੇਰਾ ਪੋਤਾ ਪਿਆਰਾ।
ਉਹ ਤਾਂ ਵਾਵਾ ਅੱਗੇ ਮੈਂ ਉੱਤੋਂ ਹੀ ਲੰਘ ਟੱਪ ਰਿਹਾ ਸੀਗਾ, ਨਹੀਂ ਤਾਂ ਅੱਜ ਉਹ ਭਾਣਾ ਵਾਪਰ ਜਾਣਾ ਸੀਗਾ
ਮੇਰੀ ਸੁਣ ਗੱਲ,
ਧਮਕੀਆਂ ਦੇ ਕੇ ਗਈ ਆਪਾਂ ਨੂੰ, ਕਿਤੇ ਨਹੀਂ ਗਈ ਗੀ, ਐਵੇਂ
ਜਿਹੜਾ ਕਿਸੇ ਨੇ ਸੋਚਿਆ ਵੀ ਨਹੀਂ।
ਹਾਂ, ਧਮਕੀਆਂ ਦੇ।
ਧਮਕੀਆਂ ਦਿੰਦੀ ਮੋਬਾਈਲ ਦੇਣ ਦੀ ਮਾਰੀ।
ਮੇਰੀ ਗੱਲ ਸੁਣ, ਮੈਨੂੰ ਮੋਬਾਈਲ ਚਾਹੀਦਾ। ਅੱਜ ਮੈਂ ਵੀਡੀਓ ਨਹੀਂ ਪਾਈ, ਨਾ ਮੈਂ ਆਪਣੀ ਫੋਟੋ ਪਾਈ, ਉਹ ਮੈਂ ਪਾਉਣੀ ਏ। ਹੁਣ ਮੈਨੂੰ ਮੋਬਾਈਲ ਚਾਹੀਦਾ।
ਲੈ ਮਾਤਾ ਵੀ ਤੂੰ ਕਮਾਲ ਹੋ ਗਈ ਤੇਰੇ ਵਾਲੀ, ਵੇਖ ਲੈ ਤੈਨੂੰ ਮੋਬਾਈਲ ਸਾਡੇ ਨਾਲ ਜ਼ਿਆਦਾ ਪਿਆਰਾ ਹੋ ਗਿਆ।
ਉਹਦਾ ਮੋਬਾਈਲ ਤੇ ਬਿਨਾਂ ਜੀ ਨਹੀਂ ਲੱਗਦਾ ਪਿਆ ਗਾ।
ਮੋਬਾਈਲ ਤੇ ਜਿਹੜਾ ਨਜ਼ਾਰਾ ਆਉਂਦਾ ਉਹ ਨਹੀਂ ਤੁਹਾਡੇ ਚ ਆਉਂਦਾ।
ਉਹ ਜਾ ਮਾਤਾ, ਮੋਬਾਈਲ 'ਚ ਨਜ਼ਾਰਾ ਕੀ ਆਉਂਦਾ? ਐਵੇਂ ਲੋਕ ਇੱਕ ਦੂਜੇ ਨੂੰ ਦੱਬੀ ਤੁਰੇ ਆਉਂਦੇ ਕੰਮ ਨੂੰ।
ਪਤਾ ਹੀ ਕਿੰਨੀਆਂ ਵੀਡੀਓ ਚੱਲਦੀਆਂ।
ਅੱਛਾ, ਇੰਨੀਆਂ ਕਿਹੜੀਆਂ ਚੱਲਦੀਆਂ?
ਹਾਂ, ਤੂੰ ਵੇਖ ਤਾਂ ਸਹੀ, ਤੂੰ ਖੋਲ ਕੇ ਨਾ ਵੇਖ।
ਪਰ ਅੱਜ ਕੱਲ ਨਾ ਭਾਈ ਕਿਸੇ ਨੂੰ ਕਿਹਾ ਵੀ ਕੁਛ ਨਹੀਂ ਜਾਂਦਾ। ਆਹ ਵੇਖ, ਆਹ ਹੋਣਾ ਨਿੱਕਾ ਜਿਹਾ, ਇਹ ਵੀ ਮੋਬਾਈਲ ਲਈ ਫਿਰਦਾ, ਤੂੰ ਆਪਦਾ ਲਈ ਫਿਰਦੀ ਆ, ਮੈਂ ਆਪਦਾ ਲਈ ਫਿਰਦਾ, ਇਹ ਆਪਦਾ ਲਈ ਫਿਰਦੀ ਹੈ। ਇਹ ਭਾਈ ਕਿਸੇ ਨੂੰ ਕਿਹਾ ਜ਼ਰੂਰਤ ਵੀ ਬਣ ਚੁੱਕੀ ਹੈ ਇਹ ਲੋਕਾਂ ਦੀ। ਵਿਹਲੇ ਲੋਕ ਇਹਦੇ ਨਾਲ ਦਾ ਜੀ ਲਾ ਲੈਂਦੇ ਆ। ਇਹ ਹੁਣ ਆਪਣੇ ਸੋਚਣ ਸ਼ਕਤੀ ਤੇ ਇਹਦੇ ਵਿੱਚ ਚੰਗਾ ਵੀ ਬਹੁਤ ਕੁਛ ਹੈ, ਮਾੜਾ ਵੀ ਬਹੁਤ ਕੁਛ ਹੈ।
ਇਹਦੇ ਵਿੱਚ ਸਾਰਾ ਕੁਝ ਇਹ ਤੇ ਸਾਡੇ ਦਿਮਾਗ ਨੇ ਪ੍ਰੋਸੈਸਿੰਗ ਦੀ ਪ੍ਰੋਸੈਸਿੰਗ ਕਰਨੀ, ਇਹਦੇ ਵਿੱਚੋਂ ਲੈਣੀ ਹੈ ਚੀਜ਼ ਜਿਹੜੀ ਵੇਖਣੀ ਹੈ। ਵੱਡੇ ਵੱਡੇ ਵਲੌਗਰ ਸਾਰੇ ਉਰਾ ਪਰਾ ਸਾਰੇ ਆਪਣੇ ਘਰ ਦਾ ਸਾਰਾ ਕੁਝ ਵਿਖਾ ਦਿੰਦੇ ਆ। ਉਹ ਬੀਬੀ, ਤੂੰ ਐਵੇਂ ਟੈਨਸ਼ਨ ਨਾ ਲਿਆ ਕਰ, ਕੀ ਪਤਾ ਚਾਰ ਦਿਨ ਦੀ ਜ਼ਿੰਦਗੀ ਹੈ, ਹੈਂ, ਤੇ ਆਹ ਚੱਕ ਤੂੰ ਉਹਦਾ ਮੋਬਾਈਲ ਆ ਤੇ ਖੁਸ਼ ਹੋ ਤੂੰ।
ਹਾਂ ਬਸ ਹੁਣ ਠੀਕ ਹੈ।
ਐਵੇਂ ਨਾ ਤੂੰ ਇੰਨਾ ਮਗਰ ਲੱਗਿਆ ਕਰ।
ਹੁਣ ਮੈਂ ਉਹਦੀ ਵੀਡੀਓ ਪਾਉਂਗੀ ਤੇ ਆਪਦਾ ਇੰਸਟਾਗ੍ਰਾਮ ਤੇ ਤੇ ਨਾ ਹੁਣ ਤੈਨੂੰ ਕੀ ਮਿਲਿਆ?
ਹਾਂ ਹਾਂ, ਚੱਲ ਕੋਈ ਨਹੀਂ।
ਮੈਨੂੰ ਤਾਂ ਮੇਰਾ ਮੋਬਾਈਲ ਮਿਲ ਗਿਆ।
ਇਹ ਤਾਂ ਤੈਨੂੰ ਮੁੰਡੇ ਕਰਕੇ ਮਿਲ ਗਿਆ, ਕਿਸੇ ਦਿਨ ਮੈਂ ਤੇਰਾ ਖਵਾਵਾਂਗੀ ਮੋਬਾਈਲ।
ਲੈ, ਤੂੰ ਨੀ ਮੇਰਾ ਖਵਾ ਸਕਦੀ, ਇਹ ਤਾਂ ਏਦਾਂ ਹੀ ਚੱਲੂਗਾ, ਏਦਾਂ ਹੀ।
ਲੱਗੂਗਾ ਪਤਾ ਤੈਨੂੰ ਕੋਈ।
ਹਾਂ, ਲੱਗੂਗਾ ਪਤਾ, ਲੱਗ ਜੇ। ਐਵੇਂ ਖੋਹ ਲਿਆ ਮੇਰਾ ਮੋਬਾਈਲ। ਮੈਂ ਤਾਂ ਦੋ ਚਾਰ ਘੰਟੇ ਐਵੇਂ ਮੇਰੇ ਖਰਾਬ ਗਏ। ਮੈਂ ਤਾਂ ਲਾਈਵ ਕਰਨਾ ਸੀ, ਸਾਰਾ ਕੁਝ ਵਧੀਆ ਚਲਾਉਣਾ ਹੈ, ਮੈਂ ਵੀਡੀਓ ਪਾਉਣੀ ਸੀ। ਇਹਨਾਂ ਦਾ ਕੀ ਨਾ ਇਹਨਾਂ ਨੂੰ ਪਤਾ ਨਾ ਸੋਹਰਿਆਂ ਦੇ ਵਿੱਚ ਕੀ ਹੁੰਦਾ। ਮੈਨੂੰ ਤਾਂ ਹੁਣ ਸਾਰਾ ਪਤਾ, ਮੈਂ ਤਾਂ ਜਾਣਗੀਰੀ ਇਹਦੀ ਕਰ ਗਈ ਹਾਂ। ਇਹ ਤਾਂ ਕਮਲੇ ਨੇ, ਇਹਨਾਂ ਨੂੰ ਕੀ ਪਤਾ ਇਹ ਕਿੱਡਾ ਸੋਹਣਾ ਆਨੰਦ ਆਉਣਾ ਜਦੋਂ ਐ ਘੁਮਾਈ ਦਾ ਬਟਨ ਤੇ ਐ ਅੱਗੇ ਫੋਟੋ।